ਪੂਰੇ ਪੰਜਾਬ ਦੇ ਵਿੱਚ ਅੱਜ ਪੁਲਿਸ ਦੇ ਵੱਲੋਂ ਸਰਚ ਅਭਿਆਨ ਜਿਹੜਾ ਹੈ ਉਹ ਚਲਾਇਆ ਗਿਆ ਹੈ। ਜੀ ਹਾਂ, ਨਸ਼ੇ ਦੇ ਮੁੱਦੇ ਨੂੰ ਲੈ ਕੇ ਜਿੱਥੇ ਵਾਰ-ਵਾਰ ਸੱਤਾ ਧਿਰ ਨੂੰ ਜਿਹੜਾ ਸਾਰੀਆਂ ਹੀ ਪਾਰਟੀਆਂ ਵੱਲੋਂ ਘੇਰਿਆ ਜਾਂਦਾ ਸੀ, ਤਾਂ ਉਸ ਨੂੰ ਲੈ ਕੇ ਅੱਜ ਤਰਨਤਾਰਨ ਪੁਲਿਸ ਦੇ ਵੱਲੋਂ ਜਿਹੜਾ ਹੈ ਟਾਂਗ ਛਤਰੀ ਮਹੱਲਾ, ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਸਕਰੀਨ ਦੇ ਉੱਪਰ ਦੇਖ ਰਹੇ ਹੋਗੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ ਤਰਨਤਾਰਨ ਦੇ ਵਿੱਚ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਜਿਹੜਾ ਹੈ ਉਹ ਸਰਚ ਅਭਿਆਨ ਚਲਾਇਆ ਗਿਆ। ਫਿਲਹਾਲ ਐਸਐਸਪੀ ਸਾਹਿਬ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਵੇਖਦੇ ਆ, ਕੀ ਰਿਕਵਰੀ ਹੋਈ ਹੈ, ਕਿੰਨੀ ਰਿਕਵਰੀ ਨਹੀਂ ਹੋਈ, ਸਾਰੀ ਗੱਲਬਾਤ ਕਰਕੇ ਜਾਣਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂ, ਕਿਉਂਕਿ ਦੋ ਹਜ਼ਾਰ ਚੌਵੀ, ਜੀ ਹਾਂ ਦੋਸਤੋ, ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਸੱਤਾ ਧਿਰ ਦੀ ਵੱਡੀ ਹਾਰ, ਕਿਉਂਕਿ ਨਸ਼ੇ ਦੇ ਮੁੱਦੇ ਨੂੰ ਲੈ ਕੇ ਬਣੀ ਸੀ ਸਰਕਾਰ, ਤਾਂ ਉਸ ਤੇ ਜਿਹੜਾ ਹੈ ਸਰਕਾਰ ਵੱਲੋਂ ਨਸ਼ੇ ਦੇ ਉੱਪਰ ਸਕੰਜਾ ਕੱਸਣ ਦੇ ਲਈ ਵੀ ਜਿਹੜਾ ਇਹ ਸਰਚ ਅਭਿਆਨ ਜਿਹੜਾ ਉਹ ਸ਼ੁਰੂ ਕੀਤਾ ਗਿਆ। ਵੇਖਣ ਵਾਲੀ ਗੱਲ ਇਹ ਵੀ ਰਹੇਗੀ ਕਿ ਸਰਕਾਰ ਜਿਹੜੀ ਹੈ ਇਹ ਸਰਚ ਆਪਰੇਸ਼ਨ ਦੇ ਦੌਰਾਨ ਕਿੰਨੀ ਕੁ ਰਿਕਵਰੀ ਕਰ ਪਾਉਂਦੀ ਹੈ। ਸਾਡੇ ਨਾਲ ਐਸਐਸਪੀ ਸਾਹਿਬ ਮੌਜੂਦ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ।
ਅ, ਨਸ਼ਿਆਂ ਦਾ ਰੁਝਾਨ ਜਿਹੜਾ ਲਗਾਤਾਰ ਹੀ ਵੱਧਦਾ ਹੀ ਜਾ ਰਿਹਾ ਔਰ ਉਹਨੂੰ ਠੱਲ ਪਾਉਣ ਵਾਸਤੇ ਜਿਹੜਾ ਅ, ਹਦਾਇਤਾਂ ਦੇ ਮੁਤਾਬਕ ਜਿਹੜਾ ਅੱਜ ਗਿਆਰਾਂ ਤੋਂ ਦੋ ਅਸੀਂ ਕੈਸੋ ਆਪਰੇਸ਼ਨ ਸਾਰੇ ਜ਼ਿਲ੍ਹੇ 'ਚ ਕਰ ਰਹੇ ਹਾਂ। ਸਾਰੀ ਸਬ ਡਿਵੀਜ਼ਨ ਵਾਈਜ਼ ਜਿਹੜੀਆਂ ਜਿੱਥੇ ਜ਼ਿਆਦਾ ਬਦਨਾਮ ਬਸਤੀਆਂ ਹੈਗੀਆਂ ਜਾਂ ਘਰ ਹੈਗੇ ਆ, ਉਹਨਾਂ ਨੂੰ ਸਿੰਗਲ ਆਊਟ ਕਰਕੇ, ਜਿਵੇਂ ਸਿਟੀ 'ਚ ਮੈਂ ਆਪ ਸੁਪਰਵਾਈਜ਼ ਕਰ ਰਿਹਾ ਤੇ ਇੱਥੇ ਟਾਂਗ ਛਤਰੀ ਮੁਹੱਲਾ ਜਿਹੜਾ ਹੈਗਾ, ਇਹਦੇ 'ਚ ਪੈਂਤੀ ਸੈਂਤੀ ਘਰ ਜਿਹੜੇ ਆ ਕੀਤੇ ਆ ਔਰ ਸਾਡੀਆਂ ਛੇ ਤੋਂ ਅੱਠ ਪਾਰਟੀਆਂ ਜਿਹੜੀਆਂ ਅਲੱਗ-ਅਲੱਗ ਬਣੀਆਂ, ਹਰੇਕ ਨੂੰ ਤਿੰਨ ਤਿੰਨ ਚਾਰ ਚਾਰ ਘਰ ਦਿੱਤੇ ਗਏ ਆ। ਉਹ ਸਾਰੇ ਜਾ ਕੇ ਉੱਥੇ ਸਰਚ ਕਰ ਰਹੇ ਆ ਔਰ ਜਿਹੜੀ ਕੋਈ ਰਿਕਵਰੀ ਹੋਏਗੀ ਉਹ ਤੁਹਾਨੂੰ ਬਾਅਦ ਚ ਦੱਸ ਦਿੱਤੀ ਜਾਏਗੀ। ਬੇਸਿਕਲੀ ਇਹ ਡੈਟਰੈਂਟ ਫੈਕਟਰ ਹੈ ਅ, ਨਸ਼ਿਆਂ ਨੂੰ, ਜਿਹੜੇ ਪੁਆਇੰਟ ਆਫ ਸੇਲ ਜਿਹੜੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਸੋ ਇਹ ਸਨ ਤਰਨਤਾਰਨ ਤੋਂ ਐਸਐਸਪੀ ਸ਼੍ਰੀ ਅਸ਼ਵਨੀ ਕਪੂਰ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਅੱਜ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਹੈ ਉਹ ਸਰਚ ਅਭਿਆਨ ਜਿਹੜਾ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਚਲਾਇਆ ਗਿਆ ਹੈ। ਵੇਖਣ ਵਾਲੀ ਗੱਲ ਹੁਣ ਇਹ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਹੈ ਉਹ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਚਲਾਈ ਜਾਂਦੀ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.